ਤੁਸੀਂ ਆਪ ਦੀ ਮੀਟਿੰਗ ਕਰਦੇ ਹੋ ਚੈਨਲ ਦੀ, ਤੁਸੀਂ ਦੱਸਦੇ ਹੋ ਕੀ ਸਿੱਟਾ ਉਹਦਾ ਨਿਕਲਿਆ? ਜੋ ਸਿੱਟਾ ਨਿਕਲਿਆ ਆਉਣ ਵਾਲੇ ਸਮੇਂ 'ਚ ਤੁਹਾਡੇ ਸਾਹਮਣੇ ਆ।
ਮਜੀਠੀਆ ਜ਼ਿਆਦਾ ਡਿਪਲੋਮੈਟਿਕ ਨਹੀਂ ਹੋ ਗਏ?
क्या क्या मजीठिया जी, क्या
ਹਾਂਜੀ
ਜਾਂ
डिस्कशन रहा सर आज?
ਹਾਂਜੀ,
क्या डिस्कशन मुख्य रूप से क्या था मीटिंग में?
ਜੋ ਮੁੱਖ ਡਿਸਕਸ਼ਨ ਜੋ ਆਮ ਆਦਮੀ ਪਾਰਟੀ ਭਗਵੰਤ ਮਾਨ ਦਾ ਪੰਜਾਬ ਦੇ ਉਲਟ ਸਟੈਂਡ ਹੈ, ਰਾਜਸਥਾਨ 'ਚ ਜਾ ਕੇ ਅਸ਼ੋਕ ਗਹਿਲੋਤ ਨੂੰ ਕਹਿਣਾ ਕਿ ਮੈਂ ਤਾਂ ਪਾਣੀ ਦਿੰਨਾ ਮਗਰ ਇਹ ਪਾਣੀ ਲੈਂਦਾ ਨਹੀਂ।
ਕੌਣ ਕਰ ਲੈ ਥੱਲੇ ਕੈਮਰਾ?
ਇਹ ਪਹਿਲਾ ਸੀਐਮ ਹੋਇਆ ਪੰਜਾਬ ਦੀ ਹਿਸਟਰੀ 'ਚ ਜਿਹਨੇ ਜਾ ਕੇ ਪੰਜਾਬ ਦਾ ਪੱਖ ਪੂਰਨ ਦੀ ਜਗ੍ਹਾ ਗਵਾਂਢੀ ਸੂਬੇ ਦਾ ਪੱਖ ਪੂਰਿਆ।
ਪਿੱਛੇ ਕਰ ਲੈ ਠੀਕ ਹੈ, ਖੁਸ਼ ਹੈ।
ਅਸੀਂ ਉਸ ਗੱਲ ਨੂੰ ਕੰਡੈਮ ਕੀਤਾ ਕਿ ਪੰਜਾਬ ਦੇ ਕੋਲ ਪਾਣੀ ਨਹੀਂ ਹੈ ਔਰ ਪੰਜਾਬ ਦੇ ਪਾਣੀਆਂ ਦੇ ਮੁੱਦੇ ਉੱਤੇ ਭਗਵੰਤ ਮਾਨ ਦਾ ਔਰ ਚਾਹੇ ਉਹਨਾਂ ਦੇ ਐਮਪੀ ਸਾਹਿਬ ਨੇ ਗੁਪਤਾ ਜੀ, ਉਹਨਾਂ ਦੇ ਨਾਲ ਜਿਹੜੀ ਇਹਨਾਂ ਨੇ ਸਟੇਜ ਸ਼ੇਅਰ ਕੀਤੀ ਹੈ ਉਸ ਨੂੰ ਕੰਡੈਮ ਕੀਤਾ ਔਰ ਡਿਮਾਂਡ ਕਰਦੇ ਆ, ਕਿਉਂਕਿ ਮਿਸਟਰ ਗੁਪਤਾ ਮੈਂਬਰ ਪਾਰਲੀਮੈਂਟ ਜਿਹੜੇ ਆ ਨਾ, ਉਹਨਾਂ ਨੇ ਸਪਸ਼ਟ ਕਿਹਾ ਕਿ ਚੌਵੀ ਤੱਕ ਹਰਿਆਣੇ ਦੇ ਕੋਨੇ-ਕੋਨੇ ਚੋਂ ਐਸ ਵਾਈ ਐਲ ਚੋਂ ਲਿਆ ਕੇ ਪਾਣੀ ਦੇ ਦਿਆਂਗੇ। ਦੂਜੀਆਂ ਸਰਕਾਰਾਂ ਦੀਆਂ ਮਨਸ਼ਾ ਠੀਕ ਨਹੀਂ ਸੀ, ਇਸ ਲਈ ਅਸੀਂ ਜਾਂ ਤਾਂ ਉਸ ਨੂੰ ਪਾਰਟੀ ਚੋਂ ਕੱਢੇ ਆਪ, ਨਹੀਂ ਤਾਂ ਅਸੀਂ ਸਮਝਾਂਗੇ ਕਿ ਇਹ ਆਪ ਦੀ ਪਾਲਿਸੀ ਹੈ ਕਿ ਪੰਜਾਬ ਦਾ ਪਾਣੀ ਰਾਜਸਥਾਨ ਔਰ ਹਰਿਆਣੇ 'ਚ ਦੇਣਾ। ਲਾਅ ਐਂਡ ਆਰਡਰ, ਗਰੀਬ ਲੋਕਾਂ ਦੇ ਆਟੇ ਦਾਲ ਦੇ ਕਾਰਡ ਕੱਟੇ ਜਾਣੇ, ਇੰਪਲੋਈਜ਼ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਜਿਵੇਂ ਸੰਗਰੂਰ ਜ਼ਿਲ੍ਹੇ 'ਚ ਉਹਦੇ ਆਪ ਦੇ ਪਿੰਡ 'ਚ ਜਿਵੇਂ ਕੁੱਟਿਆ ਮਾਰਿਆ, ਉਸ ਦੀ ਕੰਡੈਮਨੇਸ਼ਨ ਕਿ ਤੁਸੀਂ ਨੌਕਰੀ ਨਹੀਂ ਦੇਣੀ, ਉਹ ਗੱਲ ਤਾਂ ਵੱਖਰੀ ਹੈ, ਮਗਰ ਕਿਸੇ ਧੀ ਭੈਣ ਦੀ ਇਸ ਤਰੀਕੇ ਨਾਲ ਕੁੱਟਮਾਰ ਕਰਨੀ ਜੋ ਆਪ ਦੀ ਹੱਕ ਦੀ ਲੜਾਈ ਲੜ ਰਹੇ ਆ, ਇਹ ਮੁੱਦੇ ਨੂੰ ਲੈ ਕੇ ਆਟੇ ਦਾਲ ਦੇ ਕਾਰਡ ਕੱਟੇ ਜਾਣੇ, ਇਲੈਕਟ੍ਰਿਸਿਟੀ ਦੀ ਬੈਡ ਸਪਲਾਈ, ਇਲੈਕਟ੍ਰਿਸਿਟੀ ਦੇ ਇੰਡਸਟਰੀ ਨੂੰ, ਦੁਕਾਨਦਾਰਾਂ ਨੂੰ ਔਰ ਘਰਾਂ ਦੇ ਰੇਟ ਵਧਾਤੇ ਗਏ, ਵੈਟ ਨੂੰ ਦੋ ਵਾਰੀ ਸਾਲ 'ਚ ਵਧਾਤਾ ਗਿਆ, ਹਜ਼ਾਰਾਂ ਕਰੋੜ ਰੁਪਈਆ ਉਹਦੇ ਨਾਲ ਇਕੱਠਾ ਕਰ ਲਿਆ।
ਬਾਈਟ ਚੱਲ ਰਹੀ ਮਜੀਠੀਆ ਸਾਹਿਬ ਦੀ, ਮਜੀਠੀਆ ਸਾਹਿਬ ਦੀ ਬਾਈਟ ਚੱਲ ਰਹੀ ਆ।
ਉਹ ਸਾਰੀ ਚੀਜ਼ਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਡਿਸਕਸ ਕੀਤਾ ਕਿ ਇਹ ਵੈਟ ਵੀ ਵਾਪਸ ਹੋਣਾ ਚਾਹੀਦਾ, ਇੰਡਸਟਰੀ ਅੱਗੇ ਬੜੀ ਨਾਜ਼ੁਕ ਦੌਰ ਤੋਂ ਨਿਕਲ ਰਹੀ ਆ, ਉਹ ਰੇਟ ਵੀ ਵਾਪਸ ਘਟਾਉਣੇ ਚਾਹੀਦੇ ਜਿਹੜੇ ਇਹਨਾਂ ਨੇ ਦੋ ਦੋ ਰੁਪਏ ਵਧਾਤੇ। ਹੋਰ ਕੋਈ ਜੀ?
ਸਰ, ਬੀਜੇਪੀ ਦੇ ਨਾਲ ਅਲਾਈਅੰਸ ਨੂੰ ਲੈ ਕੇ ਵੀ ਕੋਈ
ਬੀਜੇਪੀ ਨਾਲ ਗੱਠਜੋੜ ਦਾ ਹੀ।
ਹਾਂਜੀ,
ਬੀਜੇਪੀ ਦੇ ਨਾਲ ਅਲਾਈਅੰਸ ਨੂੰ ਲੈ ਕੇ ਕੋਈ ਗੱਲਬਾਤ ਹੋਈ ਮੀਟਿੰਗ?
ਜਿਹੜੀ ਗੱਲਾਂ ਮੈਂ ਤੁਹਾਨੂੰ ਦੱਸਤੀਆਂ, ਮੁੱਦੇ ਕਿਹੜੇ ਡਿਸਕਸ ਹੋਏ।
ਮੀਡੀਆ ਸਾਹਿਬ, ਇੱਕ ਅਲਾਈਅੰਸ ਨੂੰ ਲੈ ਕੇ ਬੜੀਆਂ ਚਰਚਾਵਾਂ ਚੱਲ ਰਹੀਆਂ, ਕਹਿੰਦੇ ਕਿ
ਕਿਹਦੇ ਕੋਲ ਚਰਚਾ?
ਮੀਡੀਆ ਸਪੈਕੂਲੇਸ਼ਨਸ ਕਹਿ ਲਓ ਜਾਂ
ਆ ਤੁਹਾਡੀ ਹੋਣੀ, ਅਸੀਂ ਤਾਂ ਆਪਦੀ ਚਰਚਾ ਦੀ ਗੱਲ ਕੀਤੀ ਆ। ਹੁਣ ਤੁਸੀਂ ਕੋਈ ਚਰਚਾ ਕਰੀ ਜਾਓ, ਉਹਦਾ ਕੌਣ ਰੋਕ ਸਕਦਾ ਤੁਹਾਨੂੰ?
मजीठिया साहब, मजीठिया साहब, बीजेपी से विजय रूपानी जो इंचार्ज है वो भी बोलकर गए हैं कि हम अकेले लड़ेंगे, मतलब ये स्पेकुलेशन अगर है तो खत्म हो जाए।
ਉਹ ਮੈਂ ਕਿਹੜੀ ਨੀਚੇ ਕਰੋ ਬਈ।
ਔਰ ਗਰੇਵਾਲ ਸਾਹਿਬ ਨੇ ਕਿਹਾ ਕਿ ਅ, ਵੱਡੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਦੇਸ਼ ਭਗਤ ਪਾਰਟੀ ਆ, ਕੋਈ ਅਲਾਈਅੰਸ ਹੋ ਜੇ ਕੋਈ ਮਾੜੀ ਗੱਲ ਨਹੀਂ।
ਇਸ ਤਰ੍ਹਾਂ ਹੈ ਜੀ, ਮੀਡੀਆ ਸਪੈਕੂਲੇਸ਼ਨ ਤੁਸੀਂ ਜਿੰਨੀ ਮਰਜ਼ੀ ਕਰੋ। ਸੁਖਬੀਰ ਜੀ ਨੇ ਅੰਦਰ ਜਾਣ ਤੋਂ ਪਹਿਲਾਂ ਕਹਿਤਾ, ਸ਼੍ਰੋਮਣੀ ਅਕਾਲੀ ਦਲ ਤੇ ਬਸਪਾ ਦਾ ਗੱਠਜੋੜ ਹੈ ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਲੋਕਾਂ ਦਾ ਜੋ ਅੱਜ ਕੱਲ੍ਹ ਮੁੱਦੇ ਚੱਲ ਰਹੇ ਆ, ਜੋ ਲਾਅ ਐਂਡ ਆਰਡਰ ਹੈ, ਉਸ ਦੇ ਬਾਰੇ ਚਰਚਾ ਹੋਈ ਹੈ। ਇਸ ਤੋਂ ਗਾਂਹ ਹੋਰ ਕੋਈ ਚਰਚਾ ਨਹੀਂ ਹੋਈ।
मजीठिया जी, मजीठिया जी, पंजाब में मुख्तार अंसारी की जमीन को लेकर भी बड़ी चर्चा हो रही है सर, इस पर आपका क्या पक्ष है सर, क्या कहना चाहेंगे? जो उसके पेट
ਭਗਵੰਤ ਮਾਨ ਦਾ ਕੰਮ ਕਰਨ ਦਾ ਜੀ ਕੋਈ ਨਹੀਂ। ਉਹ ਸ਼ਾਮ ਨੂੰ ਪੈਗ ਲਾ ਕੇ ਟਵੀਟ ਕਰ ਦਿੰਦਾ, ਪਤਾ ਨਹੀਂ ਤੁਹਾਡੇ ਗੁੱਸ- ਫਿਰ ਤੁਸੀਂ ਗੁੱਸਾ ਕਰ ਜਾਓਗੇ ਮੇਰੀ ਗੱਲ ਦਾ।
ਭਾਈ ਆਈਡੀ ਨੀਚੇ ਕਰ ਲੈ।
ਸਰ, ਆਪ ਸਰਕਾਰ ਨੇ ਦੋ ਵਾਰ ਰਿਨਿਊ ਕੀਤਾ ਹੈ ਟੈਂਡਰ।
ਗੋਦੀ ਮੀਡੀਆ ਐਂਡ ਭੋਗੀ ਮੀਡੀਆ ਵਾਲਾ ਮਸਲਾ, ਤੁਸੀਂ ਉਸ ਗੱਲ ਨੂੰ ਚਲਾ ਦਿੰਦੇ ਹੋ। ਜੇ ਭਗਵੰਤ ਮਾਨ ਇਸ ਮੁੱਦੇ ਤੇ ਸੀਰੀਅਸ ਹੈ, ਸਾਲ ਹੋ ਗਿਆ ਜੀ, ਜਿਸ ਵਜ਼ੀਰ ਨੇ ਰੌਲਾ ਪਾਇਆ ਸੀਗਾ ਹਰਜੋਤ ਬੈਂਸ ਨੇ, ਉਹਦੇ ਤੇ ਵਜ਼ੀਰੀ ਲੈ ਲਈ। ਇਹ ਸਿਰਫ ਧਿਆਨ ਭਟਕਾਊ ਮੁੱਦੇ ਨੇ,
रोपड़ में जमीन दी गई सर पंजाब वक्फ बोर्ड को।
ਧਿਆਨ ਭਟਕਾਊ ਮੁੱਦੇ ਨੇ ਤੇ ਉਹਦੀ ਲੀਜ਼ ਨੂੰ ਰੀਨਿਊ ਤਾਂ ਭਗਵੰਤ ਮਾਨ ਨੇ ਕਰਤਾ। ਭਗਵੰਤ ਮਾਨ ਦੀ ਕੀ ਸੈਟਿੰਗ ਹੋਈ? ਔਰ ਜੇ ਇਸ ਬੰਦੇ ਨੇ ਐਫ ਆਈ ਆਰ ਕਰਾਈ ਏ, ਉਹਦੀ ਇਨਕੁਆਇਰੀ ਕਿਉਂ ਨਹੀਂ ਹੁੰਦੀ? ਕਿਉਂਕਿ ਉਹ ਬੈਂਕ ਰੋਲ ਕਰਦਾ ਆਪ ਨੂੰ। ਬੋਗਸ ਐਫ ਆਈ ਆਰ ਦਰਜ ਹੋਈ ਹੈ। ਇਸ ਮੁੱਦੇ ਨੂੰ ਮੈਂ ਤਾਂ ਉੱਨੀ ਤੋਂ ਚੱਕ ਰਿਹਾ ਕਿ ਕਾਰਵਾਈ ਹੋਵੇ, ਔਰ ਅੱਜ ਸੁਖਜਿੰਦਰ ਰੰਧਾਵਾ ਇਸ ਮੁੱਦੇ ਨੂੰ ਲੈ ਕੇ ਕਹਿ ਦਿੰਦਾ ਮੈਨੂੰ ਨਹੀਂ ਪਤਾ, ਉਹਨੂੰ ਨਹੀਂ ਪਤਾ। ਜੇਲ੍ਹ ਦਾ ਤਾਂ ਸਾਰਾ ਪ੍ਰਸ਼ਾਸਨ, ਸਾਰੇ ਡਿਪਟੀ, ਸਭ ਕੁਝ ਇਹ ਲਾ ਰਿਹਾ ਸੀ। ਵਿਧਾਨ ਸਭਾ 'ਚ ਔਨ ਰਿਕਾਰਡ ਆ ਸੀ ਉੱਨੀ 'ਚ ਇਹ ਮੁੱਦੇ ਚੁੱਕਦੇ ਨੂੰ, ਮਗਰ ਅੱਜ ਤੱਕ ਇੱਥੇ ਸਿਰਫ ਪੋਲਿਟਿਕਸ ਹੋ ਰਹੀ ਹੈ ਔਰ ਸਿਰਫ ਧਿਆਨ ਭਟਕਾਊ ਮੁੱਦਾ ਹੈ। ਕੁਝ ਨਹੀਂ ਕਰਨਾ ਭਗਵੰਤ ਮਾਨ।
मजीठिया साहब, गठबंधन को लेके तरह तरह की चर्चाएं भी चल रही हैं,
ਭਾਈ ਆਈਡੀ ਨੀਚੇ ਕਰ ਲਓ ਯਾਰ।
ਕਿੱਥੇ ਚੱਲ ਰਹੀ ਆ?
दिल्ली में भी चल रही है, पंजाब में भी चल रही है, आपकी पार्टी के अंदर ही चल रही है।
ਕਿੱਥੇ ਚੱਲ ਰਹੀ ਆ? ਭਾਈ ਸਾਹਿਬ, ਅੰਦਰ ਤਾਂ ਨਹੀਂ ਚੱਲੀ, ਤੁਹਾਡੇ ਮਨ 'ਚ ਚੱਲ ਰਹੀ ਆ, ਮੈਂ ਉਹਦਾ ਕਹਿ ਨਹੀਂ ਸਕਦਾ।
ਮਜੀਠੀਆ ਸਾਹਿਬ, ਲੱਗਦਾ
ਹਾਂਜੀ
होना चाहिए या नहीं?
sir, I can only talk about what is discussed inside. There was discussion, Punjab ਦੇ ਮੁੱਦਿਆਂ ਨੂੰ ਲੈ ਕੇ ਡਿਸਕਸ਼ਨ ਹੋਈ ਹੈ। You can rule it out, you can rule it in, ਇਹ ਤੁਹਾਡੀ ਮਰਜ਼ੀ। ਤੁਸੀਂ ਮੈਨੂੰ ਪੁੱਛ ਕੇ ਚਲਾਉਣੀ ਖਬਰ? ਤੁਹਾਡਾ ਜੋ ਜੀ ਕਰਨਾ ਜਿਹਦਾ ਉਹਨੇ ਚਲਾ ਦੇਣੀ ਹੈ, ਬ੍ਰੇਕਿੰਗ ਚਲਾ ਦਿਓ। ਤੁਹਾਨੂੰ ਕੋਈ ਰੋਕ ਸਕਦਾ ਯਾਰ? ਮਾਲਕ ਬੰਦੇ ਹੋ ਤੁਸੀਂ।